ਅਸੀਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦੇ ਆ ਤੇ ਆਪਾਂ ਅੱਜ ਖੰਨਾ ਵਿਖੇ ਬਸੰਤ ਪਲਾਜ਼ਾ, ਜੋ ਕਿ ਗੁਲਜ਼ਾਰ ਕਾਲਜ ਜੋ ਉਹਦੇ ਬਿਲਕੁਲ ਆਪੋਜ਼ਿਟ, ਉਹਨਾਂ ਵੱਲੋਂ ਬਸੰਤ ਆਈਸਕ੍ਰੀਮ ਜੋ ਬਹੁਤ ਮਸ਼ਹੂਰ ਨੇ, ਉਹਨਾਂ ਵੱਲੋਂ ਅੱਜ ਆਪਾਂ ਨੂੰ ਇੱਥੇ ਇਨਵੀਟੇਸ਼ਨ ਭੇਜਿਆ ਗਿਆ ਸੀ। ਆਪਾਂ ਅੱਜ ਉਹਨਾਂ ਕੋਲ ਪਹੁੰਚੇ ਆ ਔਰ ਫੂਡ ਵੀ ਉਹਨਾਂ ਦਾ ਬਹੁਤ, ਅਸੀਂ ਉਹਨਾਂ ਨੂੰ 100 ਚੋਂ 100 ਨੰਬਰ ਦਿੰਨੇ ਆ ਤੇ ਆਪਾਂ ਵੀਰ ਜੀ ਉਹਨਾਂ ਦੇ ਕੋਲ ਬੈਠੇ ਆ। ਆਪਾਂ ਸਭ ਤੋਂ ਪਹਿਲਾਂ ਵੀਰ ਜੀ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤੁਹਾਨੂੰ ਮੁਬਾਰਕਬਾਦ ਅਸੀਂ ਪੇਸ਼ ਕਰਦੇ ਹਾਂ ਜੀ ਦੀਵਾਲੀ ਦੀ ਵੀ, ਔਰ ਆਪਾਂ ਜਿਹੜੀ ਨਵੀਂ ਸ਼ੁਰੂਆਤ ਕੀਤੀ ਹੈ ਉਹਦੇ ਵਾਸਤੇ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ।
Thank you ਜੀ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਤੇ ਆਉਣ ਵਾਲੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਅਸੀਂ ਫੂਡ ਟੈਸਟ ਕੀਤਾ ਜੀ, ਬਹੁਤ ਹੀ ਵਧੀਆ ਫੂਡ ਤੇ ਯਾਨੀ ਆਪਾਂ ਕਹਿ ਸਕਦੇ ਹਾਂ ਜੀ ਮਨ ਬਾਗੋ ਬਾਗ ਹੋ ਗਿਆ ਜੀ, ਇੰਨਾ ਵਧੀਆ ਫੂਡ ਹੈ। ਤੇ ਤੁਹਾਡੇ ਅਸੀਂ ਕੀਮਤੀ ਵਿਚਾਰ ਨੇ ਜਿਹੜੇ ਆਪਣੇ ਦਰਸ਼ਕਾਂ ਤੱਕ ਸ਼ੇਅਰ ਕਰਨਾ ਚਾਹੁੰਦੇ ਹਾਂ ਜੀ, ਪਲੀਜ਼ ਸਾਡੇ ਨਾਲ ਆਪਣੇ ਵਿਚਾਰ ਜ਼ਰੂਰ ਸ਼ੇਅਰ ਕਰੋ।
ਸਰ, ਜਿਵੇਂ ਤੁਸੀਂ ਫੂਡ ਦੀ ਗੱਲ ਕੀਤੀ, ਅਸੀਂ ਦੇਖੋ, ਮੇਰੇ ਦਾਦਾ ਜੀ ਨੇ 1952 ਤੋਂ, 1952 ਤੋਂ ਆਈਸਕ੍ਰੀਮ ਸ਼ੁਰੂ ਕੀਤੀ, ਕੁਲਫੀ ਦੀ ਰੇਹੜੀ ਤੋਂ ਸਟਾਰਟ ਕੀਤਾ। ਉਸ ਤੋਂ ਬਾਅਦ ਅਸੀਂ 1992 ਦੇ ਵਿੱਚ, ਜਦੋਂ ਮੈਂ ਆਪਣੀ ਸਟੱਡੀ ਹਲੇ ਚੱਲ ਰਹੀ ਸੀ ਮੇਰੀ ਸਟੱਡੀ, ਤੇ ਮੈਂ ਫੂਡ ਦੇ ਬਿਜ਼ਨਸ 'ਚ ਆ ਗਿਆ ਸੀਗਾ। ਚੰਦ ਲੁਧਿਆਣੇ 'ਚ ਤਿੰਨ ਚਾਰ ਰੈਸਟੋਰੈਂਟ ਹੁੰਦੇ ਸੀਗੇ। ਉਸ ਤੋਂ ਬਾਅਦ ਦੇਖਦੇ ਦੇਖਦੇ ਅੱਜ ਦੀ ਡੇਟ 'ਚ ਅਗਰ ਆਪਾਂ ਇਕੱਲੇ ਲੁਧਿਆਣੇ ਦੀ ਗੱਲ ਕਰੀਏ ਤਾਂ ਤਕਰੀਬਨ ਤਕਰੀਬਨ 1800 ਦੇ ਕਰੀਬ ਰੈਸਟੋਰੈਂਟ ਹੈ। ਔਰ ਪਿਛਲੇ 33 ਸਾਲ ਤੋਂ, ਲਾਸਟ 33 ਇਅਰਸ ਤੋਂ ਅਸੀਂ ਜਿਹੜੀ ਹੈ ਸਰਵਿਸਿਜ਼ ਦੇ ਰਹੇ ਹਾਂ ਫੂਡ ਦੇ ਵਿੱਚ। ਔਰ ਟਿਲ ਡੇਟ ਅੱਜ ਵੀ ਜੋ ਸਾਡੀ 1992 ਤੋਂ ਸ਼ੁਰੂਆਤ ਹੋਈ ਸੀ, ਅੱਜ ਵੀ ਫੂਡ ਦੀ ਉਹੀ ਸਾਡੀ ਫੀਡਬੈਕ ਹੈ। ਮਾੜੀ ਮੋਟੀ ਅਗਰ ਕਮੀ ਪੇਸ਼ੀ ਆਂਦੀ ਹੈ, ਦੇਖੋ ਫੂਡ ਹੈ, ਹੱਥ ਨਾਲ ਬਣਿਆ, ਮਸ਼ੀਨ ਵਾਲੀ ਚੀਜ਼ ਨਹੀਂ ਹੈ, ਤਾਂ ਕਸਟਮਰ ਨੂੰ ਸੈਟੀਸਫੈਕਸ਼ਨ ਮਿਲਦੀ ਪ੍ਰੋਪਰਲੀ। ਕਸਟਮਰ ਆਂਦਾ ਹੈ, ਅਗਰ ਉਹਨੂੰ ਕੁਝ ਹਲਕੀ ਫੁਲਕੀ ਕੋਈ ਚੀਜ਼ ਨਜ਼ਰ ਆਂਦੀ, ਲੇਕਿਨ 99.9% ਕਸਟਮਰ ਸੈਟੀਸਫਾਈਡ ਹੋ ਕੇ ਜਾਂਦਾ ਹੈ। ਅੱਜ ਵੀ ਇਹੀ ਕਹਿ ਕੇ ਜਾਂਦਾ ਕਿ ਤੁਸੀਂ ਆਪਣੀ ਕੁਆਲਿਟੀ ਨਹੀਂ ਚੇਂਜ ਕੀਤੀ। ਅਗਰ ਸਾਡੀ ਕੁਆਲਿਟੀ ਹੈ ਤਾਂ ਬਸੰਤ ਹੈ। ਉਸ ਕਰਕੇ ਓਨਾ ਹੀ ਮਾਣ ਮਿਲਦਾ ਹੈ ਦੀ ਡੇਟ 'ਚ, ਚਾਹੇ 18 ਛੱਡ ਕੇ 18,000 ਰੈਸਟੋਰੈਂਟ ਆ ਜਾਣ, ਤਾਂ ਵੀ ਸਾਨੂੰ ਉਦਾਂ ਹੀ ਕਸਟਮਰ ਦਾ ਪਿਆਰ ਮਿਲਣਾ, ਸਾਨੂੰ ਪਤਾ ਹੈ, ਕਿਉਂਕਿ ਅਸੀਂ ਆਪਣੀ ਕੁਆਲਿਟੀ ਤੇ, ਆਪਣੀ ਕੁਆਂਟੀਟੀ ਤੇ, ਆਪਣੇ ਰੇਟ ਸੇ, ਬਹੁਤ ਪਾਕਟ ਫ੍ਰੈਂਡਲੀ ਸਾਡੇ ਰੇਟ ਹੈ ਜਿਨ੍ਹਾਂ ਤੇ ਅਸੀਂ ਸਟ੍ਰਿਕਟ ਰਹਿੰਦੇ ਹਾਂ। ਪਲੱਸ ਕਸਟਮਰ ਸਰਵਿਸ ਸਾਡੇ ਲਈ ਜ਼ਿਆਦਾ ਇੰਪੋਰਟੈਂਟ ਹੈ। ਹਾਈਜੀਨ ਸਾਡੇ ਲਈ ਬੜਾ ਇੰਪੋਰਟੈਂਟ ਹੈ। ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਗੱਲ ਸ਼ੇਅਰ ਕਰਦਾ। ਮੈਂ ਪਿਛਲੇ ਦਿਨਾਂ 'ਚ ਕੈਨੇਡਾ ਜਾ ਕੇ ਆਇਆ ਸੀਗਾ, ਉੱਥੇ ਵੀ ਮੇਰੀ ਇੰਟਰਵਿਊ ਪੋਡਕਾਸਟ ਹੋਇਆ ਸੀਗਾ। ਤੇ ਮੈਂ ਹੈਰਾਨ ਸੀਗਾ ਦੇਖ ਕੇ ਕਿ ਕੈਨੇਡਾ ਵਰਗੀ ਕੰਟਰੀ, ਜਿੱਥੇ ਅਸੀਂ ਸੋਚਦੇ ਹਾਂ ਕਿ ਬਹੁਤ ਹਾਈਜੀਨ ਹੋਏਗੀ, ਬਿਲਕੁਲ ਕੋਈ ਮਿੱਟੀ ਨਹੀਂ ਹੈ, ਕੋਈ ਕੁਝ ਨਹੀਂ ਹੈ, ਲੇਕਿਨ ਉਹਨਾਂ ਦੇ ਵੀ ਕਿਚਨ ਸਾਡੇ ਇੱਥੇ ਦੇ